Hoshiarpur Police ਨੂੰ ਮਿਲੀ ਵੱਡੀ ਕਾਮਯਾਬੀ। ਥਾਣਾ ਮਾਡਲ ਟਾਊਨ ਦੇ ਅਧੀਨ ਪੈਂਦੇ ਮਰਡਰ ਦੇ ਨਾਮਜ਼ਦ ਆਰੋਪੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ Hoshiarpur Police ਨੂੰ ਮਿਲੀ ਹੈ ਕਾਮਯਾਬੀ, ਜਿਸ ਦੇ ਬਾਰੇ ਜਾਣਕਾਰੀ ਦਿੰਦੇ ਹੋਏ DSP Amarnath.
Sir, ਕਿੰਨੇ ਕੁ ਦੋਸ਼ੀ ਜਿਹੜੇ ਹੈਗੇ ਗ੍ਰਿਫਤਾਰ ਕਰ ਲਏ ਗਏ? ਕੀ ਸਾਰਾ ਹੈਗਾ ਮਾਮਲਾ?
ਇਹ ਮੁਕੱਦਮਾ ਨੰਬਰ 110/24 ਅੰਡਰ ਸੈਕਸ਼ਨ 302, 452, 148, 149 IPC ਥਾਣਾ ਮਾਡਲ ਟਾਊਨ ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ ਸੀ, ਜਿਸ ਵਿੱਚ ਰਾਹੁਲ ਨਾਂ ਦੇ ਲੜਕੇ ਦੀ ਛੇ ਨੌਜਵਾਨ ਮੁੰਡਿਆਂ ਨੇ ਜਿਹੜਾ ਕਤਲ ਕੀਤਾ ਸੀਗਾ। ਉਹਨਾਂ ਦੇ ਵਿੱਚੋਂ ਮੇਨ ਅਸੀਂ ਚਾਰ ਦੋਸ਼ੀ ਜਿਹੜੇ ਆ, ਹੈਰੀ, ਐਲਿਸ਼, ਰਵੀਨ ਗੁੱਲੀ, ਤਰਨਵੀਰ ਤਨੂ, ਇਹ ਅਸੀਂ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਚੁੱਕੇ ਹਾਂ। ਔਰ ਰਹਿੰਦੇ ਜਿਹੜੇ ਦੋ ਦੋਸ਼ੀ ਅਮਿਤ ਢਿੱਲੋਂ ਅਤੇ ਲਵਿਸ਼, ਇਹਨਾਂ ਨੂੰ ਅਸੀਂ ਗ੍ਰਿਫਤਾਰੀ ਕਰਨ ਦੇ ਲਈ ਜਲਦ ਤੋਂ ਜਲਦ ਟੀਮਾਂ ਬਣਾ ਕੇ ਗ੍ਰਿਫਤਾਰ ਕਰਕੇ ਅਸੀਂ ਇਹਨੂੰ ਜੇਲ੍ਹ ਭੇਜਾਂਗੇ। ਔਰ ਇਸ ਮੁਕੱਦਮੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ SHO ਵੱਲੋਂ ਜਾਂ ਹੋਰ ਪੁਲਿਸ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵੀ ਢਿੱਲ ਨਹੀਂ ਵਰਤੀ ਜਾਵੇਗੀ ਔਰ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇਗੀ।
ਸਰ, ਕੋਈ ਛਾਪੇਮਾਰੀਆਂ ਵੀ ਕੀਤੀਆਂ ਜਾ ਰਹੀਆਂ ਉਹਨਾਂ ਨੂੰ ਫੜਨ ਲਈ?
ਹਾਂਜੀ, ਅਸੀਂ ਅਲੱਗ-ਅਲੱਗ ਟੀਮਾਂ ਬਣਾ ਕੇ ਛਾਪੇਮਾਰੀ ਵਾਸਤੇ ਭੇਜੇ ਆ, ਘਰੋਂ ਫਰਾਰ ਆ। ਅਸੀਂ ਇਹਨਾਂ ਨੂੰ ਟਰੇਸ ਕਰਕੇ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ।